ਦਿਖਾਉਣਾ ਹੈ ਘੈਂਟ ਘੈਂਟ ਕੰਡੀਸ਼ਨ ਹੈ ਟਰੈਕਟਰ ਕੰਡੀਸ਼ਨ ਦਿਖਾਉਣੇ ਆ ਤੇ ਬਾਈ ਆਪਣੇ ਨਾਲ ਆ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਪਿੰਡ ਕਿਹੜਾ ਜੀ ਆਪਣਾ?
ਕਮਾਲ ਪਿੰਡ।
ਠੀਕ ਹੈ ਜੀ, ਕਮਾਲ ਜੀ। ਤੇ ਨੰਬਰ ਦੱਸਿਓ ਜੀ ਇੱਕ ਵਾਰੀ।
ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ।
ਠੀਕ ਹੈ ਜੀ, ਜਿਹੜੇ ਟਰੈਕਟਰ ਹੋਣਗੇ ਸਾਰੇ ਲੋਨ ਹੋ ਜਾਊਗਾ ਜੀ, ਉੱਚੇ ਮਾਡਲ ਹੋਣਗੇ?
ਹਾਂਜੀ, ਉੱਚੇ ਮਾਡਲ ਜੀ।
ਠੀਕ ਹੈ ਜੀ, ਸਟਾਰਟ ਕਰਦੇ ਹਾਂ ਜੀ ਫਾਰਮ ਟਰੈਕ ਸੱਠ ਤੋਂ। ਕਿੰਨੇ ਮਾਡਲ ਹੈ ਜੀ ਇਹ?
ਦੋ ਹਜ਼ਾਰ ਅੱਠ ਜੀ।
ਦੋ ਹਜ਼ਾਰ ਅੱਠ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਮਗਰਲੇ ਥੋੜੇ ਕੁ ਹੈਗੇ ਆ ਪੰਤਾਲੀ ਪੰਜਾਹ ਪੈਸੇ ਜੀ।
ਫਰੰਟ ਵਾਲੇ ਜੀ?
ਫਰੰਟ ਵਾਲੇ ਹੈਗੇ ਜੀ ਪਚਾਸੀ ਨੱਬੇ ਪੈਸੇ ਜੀ।
ਪਚਾਸੀ ਨੱਬੇ ਪੈਸੇ ਫਰੰਟ ਵਾਲੇ ਟਾਇਰ ਆ। ਰੰਗ ਪੇਂਟ ਦੀ ਇਹ ਗੱਲ ਕਰੀਏ, ਸਾਫ ਆ ਬਾਈ?
ਇਹ ਹਾਂਜੀ, ਪੂਰਾ ਸਾਫ਼ ਹੈ ਟਰੈਕਟਰ ਜੀ।
ਨੰਬਰ ਆ ਇਹਦਾ ਜੀ?
ਨੰਬਰ ਐਚ ਆਰ ਹੈ ਜੀ।
ਐਚ ਆਰ ਨੰਬਰ ਆ ਬਾਈ ਜੀ। ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਅੱਠ ਮਾਡਲ ਆ ਤੇ ਇਹ ਚੋਂ ਮਾਣ ਤਾਨ ਕਰੋਗੇ ਜਿਹੜਾ ਦੇਖ ਕੇ ਆਊ ਆਪਣਾ ਲਾਈਵ ਜੀ?
ਹਾਂਜੀ ਹਾਂਜੀ, ਮਾਨ ਤਾਨ ਕਰ ਦਾਂਗੇ ਜੀ।
ਠੀਕ ਆ ਬਾਈ ਜੀ। ਅੱਗੇ ਆ ਗਿਆ ਸਵਰਾਜ ਅੱਠ ਪਚਵੰਜਾ five star, reverse P T O, double clutch, double distributor. ਰੰਗ ਪੇਂਟ ਦੇਖ ਹੀ ਸਕਦੇ ਹੋ ਤੁਸੀਂ, ਪੂਰਾ ਓਰੀਜਨਲ ਟਰੈਕਟਰ ਤੇ ਇਹ ਚੱਲਿਆ ਹੋਇਆ ਹਜ਼ਾਰ ਕੁ ਘੰਟੇ ਦੇ ਕਰੀਬ ਆ ਨਾ ਬਾਈ?
ਹਾਂਜੀ, ਨਾਲ ਦੇ ਟਾਇਰ ਹੈ ਜੀ ਚਾਰੇ।
ਨਾਲ ਦੇ ਟਾਇਰ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ। ਸਾਹਮਣੇ ਤੁਹਾਡੇ ਸੋਲਾਂ ਨੌ ਅਠਾਈ ਦੇ ਬੈਕ ਵਾਲੇ ਟਾਇਰ ਆ। ਹਜ਼ਾਰ ਬਾਰਾਂ ਸੌ ਘੰਟੇ ਚੱਲਿਆ, ਦੇਗੀ ਚੁੱਲ੍ਹੇ ਵਾਲਾ। ਇਹ ਆ ਗਿਆ ਜੀ ਫਾਈਵ ਸਟਾਰ, ਇਹ ਆ ਗਿਆ ਸੰਗਰੂਰ ਨੰਬਰ ਪੀ ਬੀ ਤੇਰਾਂ। ਤੇ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਇਹਦੀ ਕੀ ਡਿਮਾਂਡ ਹੈ ਜੀ?
ਛੇ ਲੱਖ ਪਚਾਸੀ ਹਜ਼ਾਰ ਰੁਪਈਆ ਜੀ।
ਛੇ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਲੋਨ ਹੋ ਜੂ ਇਹਨਾਂ ਉੱਤੇ?
ਹਾਂਜੀ, ਹੋ ਜੂਗਾ ਜੀ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ। ਮਾਣ ਤਾਣ ਇਹ ਚੋਂ ਕਰੋਗੇ ਦਸ ਕੁ ਹਜ਼ਾਰ ਦਾ?
ਹਾਂਜੀ ਹਾਂਜੀ, ਕਰਾਂਗੇ ਜੀ।
ਠੀਕ ਹੈ ਜੀ।
ਕੰਟੈਕਟ ਨੰਬਰ ਦੇ।
ਅੱਗੇ ਆ ਗਿਆ ਬਾਈ ਜੀ ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ। ਟਾਇਰ ਹੈਗੇ ਬਿਲਕੁਲ ਨਵੇਂ ਬਾਈ ਐਮ ਆਰ ਐਫ ਦੇ, ਸੋਲਾਂ ਨੌ ਅਠਾਈ ਦੇ ਟਾਇਰ ਆ, ਰੰਗ ਪੇਂਟ ਦਾ ਓਰੀਜਨਲ ਆ। ਇਹ ਟਰੈਕਟਰ ਚੱਲਿਆ ਬਾਈ ਜੀ ਤੇਤੀ ਸੌ ਘੰਟੇ ਦੇ ਕਰੀਬ। ਇਹਦਾ ਨੰਬਰ ਕਿਹੜੀ ਹੈ ਜੀ? ਪੰਜਾਬ ਹਰਿਆਣਾ?
ਇਹ ਐਚ ਆਰ ਨੰਬਰ ਹੈ ਜੀ, ਐਨ ਓ ਸੀ ਮਿਲ ਜੂ ਇਹਦੀ।
ਐਚ ਆਰ ਨੰਬਰ ਆ ਤੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਫਰੰਟ ਵਾਲੇ ਪਏ ਜੀ ਪੈਂਹਠ ਸੱਤਰ ਦੇ ਕਰੀਬ, ਬੈਕ ਵਾਲੇ ਬਿਲਕੁਲ ਨਵੇਂ ਆ। ਤੇ ਇਹਦੀ ਡਿਮਾਂਡ ਹੈਗੀ ਹੈ ਜੀ, ਕਿੰਨੀ ਡਿਮਾਂਡ?
ਪੰਜ ਲੱਖ ਦਸ ਹਜ਼ਾਰ ਰੁਪਏ।
ਪੰਜ ਲੱਖ ਦਸ ਹਜ਼ਾਰ ਡਿਮਾਂਡ ਆ, ਨੌ ਮਾਡਲ ਆ। ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ ਬਾਈ, ਇੱਕ ਵਾਰੀ ਜ਼ਰੂਰ ਤੁਸੀਂ ਮੌਕਾ ਦਿਓ, ਆਓ। ਇਹ ਨੰਬਰ ਦੱਸਿਓ ਬਾਈ ਦੁਬਾਰੇ।
ਇਹ ਐਚ ਆਰ ਨੰਬਰ ਹੈ ਜੀ।
ਆਪਣਾ ਨੰਬਰ ਜੀ?
ਆਪਣਾ ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ।
ਹਾਂਜੀ, ਠੀਕ ਹੈ ਜੀ, ਇਹ ਨੰਬਰ ਤੇ ਸੰਪਰਕ ਕਰ ਲਿਓ। ਆਹ ਟਰੈਕਟਰਾਂ 'ਚੋਂ ਕੋਈ ਵੀ ਖਰੀਦਣਾ ਹੋਵੇ, ਪੁਰਾਣਾ ਟਰੈਕਟਰ ਕੱਟ ਲਓਗੇ ਜੀ?
ਹਾਂਜੀ, ਕੱਟ ਲਾਂਗੇ ਜੀ।
ਲੋਨ ਵੀ ਹੋ ਜਾਊਗਾ?
ਹਾਂਜੀ।
ਠੀਕ ਹੈ ਜੀ, ਧੰਨਵਾਦ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ ਜੌਂਡੀਅਰ ਪੰਜਾਹ ਪੰਜਾਹ ਈ, ਜੌਂਡੀਅਰ ਪੰਜਾਹ ਪੰਜਾਹ ਈ, ਕਲਰ ਸ਼ਿਫਟ ਵਾਲਾ, ਐਡਜਸਟੇਬਲ ਸੀਟ ਆ, ਸਾਈਡ ਗੇਅਰ ਚ ਆ, ਥ੍ਰੀ ਸਪੀਡ ਆ ਬਾਈ ਜੀ। ਫਰੰਟ ਬੈਕ ਵਾਲੇ ਟਾਇਰ ਬਿਲਕੁਲ ਨਵੇਂ ਆ ਜੇਕੇ ਦੇ ਤੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਹੈ ਇਹ ਪੈਂਹਠ ਸੱਤਰ ਪੈਸੇ ਦੇ ਕਰੀਬ। ਤੇਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਟਰੈਕਟਰ ਦੀ। ਰੰਗ ਪੇਂਟ ਦਾ ਓਰੀਜਨਲ ਆ, ਜਮਾ ਕਲਮ ਵੀ ਨਹੀਂ ਲੱਗੀ ਹਜੇ ਤਾਈਂ।
ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ ਸਿੰਗਲ ਸਟਾਰ। ਰੰਗ ਪੇਂਟ ਦੇਖ ਕੇ ਐਂ ਲੱਗਦਾ ਟਰੈਕਟਰ ਜਿਵੇਂ ਚੌਦਾਂ ਪੰਦਰਾਂ ਮਾਡਲ ਦਾ ਭੁਲੇਖਾ ਪਾਉਂਦਾ ਬਾਈ ਜੀ। ਰੰਗ ਪੇਂਟ ਓਰੀਜਨਲ ਆ, ਜ਼ਿੰਮੇਵਾਰੀ ਆ ਬਾਈ ਦੀ, ਟੱਚਿੰਗ ਫਚਿੰਗ ਦੀ ਗਾਰੰਟੀ ਆ। ਤੇ ਇਹ ਆ ਗਿਆ ਨੌ ਮਾਡਲ, ਸਾਢੇ ਤਿੰਨ ਲੱਖ ਡਿਮਾਂਡ ਆ ਟਰੈਕਟਰ ਦੀ, ਬਾਹਰੇ ਪੰਪ ਵਾਲਾ। ਦੇਖ ਸਕਦੇ ਹੋ ਕੰਡੀਸ਼ਨ, ਸਿੰਪਲ ਸਟੀਅਰਿੰਗ 'ਚ ਆ ਟਰੈਕਟਰ, ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਪਿਆ ਜੀ ਸੱਤਰ ਪਝੱਤਰ ਪੈਸੇ ਦੇ ਕਰੀਬ, ਫਰੰਟ ਵਾਲੇ ਟਾਇਰ ਹੈਗੇ ਆ ਜੀ ਸੱਠ ਪੈਂਹਠ ਪੈਸੇ ਦੇ ਕਰੀਬ। ਅੱਗੇ ਆ ਗਿਆ ਜੀ ਸੋਨਾਲਿਕਾ ਡੀ I ਪੰਜਾਹ ਦਾ ਸਿਕੰਦਰ ਮਾਡਲ, ਬਵੰਜਾ ਹਾਰਸ ਪਾਵਰ 'ਚ ਆ ਗਿਆ, side gear, double distributor, double pump. ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ, ਰੰਗ ਪੇਂਟ ਦਾ ਓਰੀਜਨਲ ਆ, ਹਜ਼ਾਰ ਬਾਰਾਂ ਸੌ ਘੰਟੇ ਚੱਲਿਆ, ਹਰਿਆਣਾ ਨੰਬਰ ਆ, ਹਰਿਆਣਾ ਨੰਬਰ ਆ। ਦੇਖ ਸਕਦੇ ਹੋ ਰੰਗ ਪੇਂਟ ਟਰੈਕਟਰ ਦਾ। ਤੇ ਵੀਹ ਮਾਡਲ, ਪੰਜ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਟਰੈਕਟਰ ਦੀ। ਅੱਗੇ ਆ ਗਿਆ ਬਾਈ ਜੀ ਫਾਰਮ ਟਰੈਕ ਸੱਠ ਦਾ ਸੁਪਰ ਮੈਕਸ ਵਾਲਾ, ਕਲਾਸਿਕ ਵਾਲਾ। ਇਹ ਹੈਗਾ ਜੀ ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਆ। ਟਾਇਰ ਦੇਖ ਸਕਦੇ ਹੋ ਜਮਾਂ ਨਵੇਂ ਆ ਬਾਈ ਜੀ। ਬਾਈਕ ਵਾਲੇ ਟਾਇਰ ਰੇਡੀਅਲ ਅਲਾਇੰਸ ਦੇ ਜਿਹੜੇ ਮਹਿੰਗੇ ਹੁੰਦੇ ਆ ਉਹ ਪਾਏ ਹੋਏ ਆ। ਤੇ ਮਗਰਾਟ ਦੇਖੋ ਕਿੰਨੇ ਘੈਂਟ ਪਏ ਆ। ਪੀ ਵੀ ਪੈਂਹਠ ਆ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ। ਤੇ ਰੰਗ ਪੇਂਟ ਬਾਡੀ ਲਾਈਨ ਦਾ ਤਾਂ ਤੋਂ ਸਾਫ ਆ ਟਰੈਕਟਰ। ਸੋਲਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਲਾਈਵ 'ਚ ਆਪਾਂ ਪਿੱਛੇ ਦਿਖਾਇਆ ਸੀ, ਕੰਟੈਕਟ ਕਰ ਲਿਓ ਜੇ ਇਹਨਾਂ ਟਰੈਕਟਰਾਂ 'ਚੋਂ ਕੋਈ ਵੀ ਖਰੀਦਣਾ ਹੋਵੇ ਬਾਈ ਨੂੰ। ਤੇ ਅੱਗੇ ਤੁਹਾਨੂੰ ਘੱਟ ਰੇਟ ਵਾਲਾ ਟਰੈਕਟਰ ਦਿਖਾ ਦਈਏ ਜੀ, ਸਵਰਾਜ ਸੱਤ ਸੌ ਪੈਂਤੀ। ਇਹਦਾ ਅੰਦਰ ਆ ਪੰਪ ਜੀ, ਉਹ ਪੈਂਤੀ ਦਾ ਬਾਹਰੇ ਸੀ ਪੰਪ, ਇਹਦਾ ਅੰਦਰ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਬਾਈ, ਕੰਮ ਦੇਣ ਵਾਲੀ। ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ ਪੂਰੀ ਵਧੀਆ ਪਈ ਆ। ਇਹ ਹੈਗਾ ਚੁਰਾਨਵੇਂ ਮਾਡਲ, ਇੱਕ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ ਟਰੈਕਟਰ ਦੀ। ਕੰਡੀਸ਼ਨ ਦਾ ਪੂਰਾ ਚੰਗਾ ਟਰੈਕਟਰ। ਅੱਗੇ ਮੈਸੀ ਬਵੰਜਾ ਪੰਤਾਲੀ ਡੀ I ਮਹਾ ਮਹਾਨ। ਟਾਇਰ ਟੂਰ ਇਹਦੇ ਵੀ ਸਾਫ ਹੀ ਆ ਟਰੈਕਟਰ ਦੇ, ਕੰਮ ਦੇਣ ਵਾਲੇ ਆ ਵਧੀਆ। ਇਹ ਆ ਗਿਆ ਪੰਜ ਮਾਡਲ, ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਆ ਤੇ ਸੈਂਟਰ ਗੇਅਰ 'ਚ ਆ ਬਾਈ ਜੀ। ਤੇ ਅੱਗੇ ਤੁਹਾਨੂੰ ਦਿਖਾਉਣੇ ਨਿਊ ਹਾਲੈਂਡ ਸੁਪਰ ਵਾਲਾ ਛੱਤੀ ਤੀਹ, ਚੌਦਾਂ ਮਾਡਲ, ਚਾਰ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਆ। ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਪਈ ਆ ਪਚਾਨਵੇਂ ਪੈਸੇ, ਸੋਲਾਂ ਨੌ ਅਠਾਈ ਦੇ ਬਾਈਕ ਵਾਲੇ ਟਾਇਰ ਆ, ਵੱਡੇ ਸਾਈਡ ਗੇਅਰ 'ਚ ਆ ਬਾਈ ਜੀ। Three speed, top model, double distributor, double pump, ਚੌਦਾਂ ਮਾਡਲ, ਚਾਰ ਲੱਖ ਸੱਠ ਹਜ਼ਾਰ ਡਿਮਾਂਡ ਆ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਪਚਵੰਜਾ ਸੁਪਰ ਮੈਕਸ, ਆਇਲ ਬ੍ਰੇਕ, ਝੋਟਾ ਟਰੈਕਟਰ ਹੀ ਇਹਦਾ ਬਾਈ, ਕੁਛ ਮਰਜ਼ੀ ਪਾ ਕੇ ਇਹਦੇ ਮਗਰ ਘੜੀਸੀ ਫਿਰਿਓ। ਹੁਣ ਮੱਕੀ ਦਾ ਸੀਜ਼ਨ ਆ, ਚਾਰ ਤੇ ਕਿਵੇਂ ਮਰਜ਼ੀ ਧੱਕੀ ਫਿਰਿਓ, ਕਿਤੇ ਨਹੀਂ ਦਬਦਾ। ਟਾਇਰ ਦੇਖੋ ਤੁਸੀਂ ਬਿਲਕੁਲ ਨਵੇਂ ਆ, ਬਾਈਕ ਵਾਲੇ ਟਾਇਰ ਵੀ ਬਿਲਕੁਲ ਨਵੇਂ ਆ ਬਾਈ ਜੀ, ਗੁਡੀਅਰ ਦੇ ਸੋਲਾਂ ਨੌ ਅਠਾਈ ਦੇ, ਸਾਈਡ ਗੇਅਰ 'ਚ ਟਰੈਕਟਰ। ਰੰਗ ਪੇਂਟ ਦੇਖੋ ਕਿਵੇਂ ਲਿਸ਼ਕਾ ਮਾਰਦਾ।
ਆਵਾਜ਼ ਬੂਝ ਵਧੀਆ ਆਈ ਜਾਂਦੀ ਤਾਂ ਕਮੈਂਟ ਕਰ ਦਿਓ ਬਾਈ। ਪੰਜਾਬ ਨੰਬਰ ਆ ਟਰੈਕਟਰ, ਦੇਖੋ ਤੁਸੀਂ, ਡਬਲ ਪੰਪ। ਨੰਬਰ ਦੱਸੀ ਨੰਬਰ ਬਸ।
ਨੰਬਰ ਹੈਗਾ ਸੱਤਰ ਜ਼ੀਰੋ ਚੁਰਾਨਵੇਂ ਸੱਤਰ ਦੋ ਸੌ ਛਪੰਜਾ ਜੀ।
ਪੁਰਾਣਾ ਟਰੈਕਟਰ ਕੱਟ ਲਓਗੇ?
ਹਾਂ, ਵਿੱਚ ਕੱਟਿਆ ਜਾਊਗਾ।
ਲੋਨ ਹੋ ਜੂਗਾ? ਹੁੰਦਾ ਨਹੀਂ?
ਲੋਨ ਹੁੰਦਾ ਨਹੀਂ ਹੈਗਾ, ਕੈਸ਼ ਹੋਊਗਾ ਸਾਰਾ।
ਠੀਕ ਆ ਜੀ, ਨਗਦ ਕਹੇ ਦੇ ਟਰੈਕਟਰ ਆ।
ਨਗਦ ਕੈਸ਼ ਦੇ।
ਠੀਕ ਆ ਬਾਈ, ਆਹ ਨੰਬਰ ਤੇ ਸੰਪਰਕ ਕਰ ਲਿਓ ਜੇ ਟਰੈਕਟਰ ਖਰੀਦਣਾ। ਅੱਗੇ ਪਚਵੰਜਾ ਆ ਗਿਆ, ਫੋਰ ਸਟਾਰ, ਚੌਦਾਂ ਮਾਡਲ, ਚਾਰ ਲੱਖ ਨੱਬੇ ਹਜ਼ਾਰ ਡਿਮਾਂਡ ਆ। ਡਬਲ ਪੰਪ, ਡਬਲ ਡਿਸਟ੍ਰੀਬਿਊਟਰ, ਦੇਗੀ ਚੁੱਲ੍ਹੇ ਵਾਲਾ। ਤੇ ਸੋਲਾਂ ਚੌਦਾਂ ਮਾਡਲ ਆ, ਚਾਰ ਲੱਖ ਨੱਬੇ ਹਜ਼ਾਰ ਡਿਮਾਂਡ ਆ। ਤੇ ਜਿਹੜਾ ਬਾਈ ਨੇ ਨੰਬਰ ਬੋਲਿਆ ਸੀ, ਉਹ 'ਤੇ ਸੰਪਰਕ ਕਰ ਲਿਓ ਤੁਸੀਂ ਜੇ ਇਹ ਟਰੈਕਟਰਾਂ ਚੋਂ ਵੀ ਖਰੀਦਣਾ ਹੋਵੇ। ਸਾਰੇ ਟਰੈਕਟਰ ਇਹ ਬਾਈ ਦੇ ਆ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਦਸ ਮਾਡਲ, ਤਿੰਨ ਲੱਖ ਤਰਤਾਲੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਿਆ। ਐਚ ਆਰ ਚੌਵੀ ਸਰਸੇ ਦਾ ਨੰਬਰ ਆ। ਪਾਵਰ ਸਟੀਅਰਿੰਗ ਚ ਟਰੈਕਟਰ ਬਾਈ ਜੀ, ਪਾਵਰ ਸਟੀਅਰਿੰਗ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਬੈਕ ਵਾਲੇ ਟਾਇਰ ਪਏ ਜੀ ਸੱਠ ਕੁ ਪੈਸੇ ਦੇ ਕਰੀਬ। ਡੰਡਾ ਪੱਟੀ ਡਰਾਵਰ ਤੁਹਾਨੂੰ ਨਾਲ ਹੀ ਮਿਲ ਜੂਗਾ ਤੇ ਕੰਡੀਸ਼ਨ ਪੂਰੀ ਵਧੀਆ ਟਰੈਕਟਰ ਦੀ। ਸਵਰਾਜ ਸੱਤ ਸੌ ਚੌਵੀ ਆ ਗਿਆ, ਐਕਸ ਐਮ ਤੇਰਾਂ ਮਾਡਲ ਆ, ਦੋ ਲੱਖ ਤਰੇਹਠ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਦੇਖ ਸਕਦੇ ਹੋ, ਮਗਰਾਟ ਮਗਰੂਟਾਂ ਟੇਪ ਲੱਗੀ ਆ, ਵਧੀਆ ਪੂਰਾ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਤੇ ਇਹ ਸਿੰਗਲ ਪੰਪ ਆ ਗਿਆ ਜੀ, ਬਾਹਰ ਪੰਪ ਵਾਲਾ। ਤੇ ਐਚ ਆਰ ਚੌਵੀ ਸਰਸੇ ਦਾ ਨੰਬਰ ਆ, ਤੇਰਾਂ ਮਾਡਲ, ਦੋ ਲੱਖ ਤਰੇਹਠ ਹਜ਼ਾਰ ਡਿਮਾਂਡ ਆ। ਅੱਗੇ ਆ ਗਿਆ ਮਹਿੰਦਰਾ ਦੋ ਸੌ ਪੈਂਹਠ ਡੀ I, ਦੋ ਹਜ਼ਾਰ ਮਾਡਲ, ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, ਵਧੀਆ ਕੰਮ ਦੇਣ ਵਾਲੀ। ਮੌਜ ਨਹੀਂ ਡੀ I ਵਰਗੀ, ਡੀ I ਵਰਗੀ ਮੌਜ ਨਹੀਂ। ਤੇਲ ਖਰਚਾ ਘੱਟ ਆ ਬਈ ਟਰੈਕਟਰ ਦਾ। ਅੱਗੇ ਤੁਹਾਨੂੰ ਪਾਵਰ ਟਰੈਕ ਦਿਖਾਉਣਾ ਚਾਰ ਸੌ ਪੰਤਾਲੀ ਡੀ ਐਸ, ਮਤਲਬ ਡੀਜ਼ਲ ਸੇਵਰ। ਇਹ ਟਰੈਕਟਰ ਦਾ ਤੇਲ ਖਰਚਾ ਬਹੁਤ ਘੱਟ ਆ ਬਾਈ ਜੀ, ਪੂਰਾ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਬੀ ਕੇ ਟੀ ਦੇ ਟਾਇਰ ਨੇ ਕਮਾਂਡਰ ਵਾਲੇ, ਚੌਦਾਂ ਨੌ ਅਠਾਈ ਦੇ। ਮਹਿੰਗੇ ਟਾਇਰ ਹੁੰਦੇ ਆ ਬਈ ਇਹ ਆਮ ਕੰਪਨੀਆਂ ਨਾਲੋਂ। ਤੇ ਫਰੰਟ ਵਾਲੇ ਵੀ ਕਮਾਂਡਰ ਦੇ ਆ। ਡੀਜ਼ਲ ਸੇਵਰ ਚਾਰ ਸੌ ਪੰਤਾਲੀ, ਅੱਠ ਮਾਡਲ ਆ, ਢਾਈ ਲੱਖ ਰੁਪਈਆ ਡਿਮਾਂਡ ਆ ਤੇ ਦਸ ਪੰਦਰਾਂ ਹਜ਼ਾਰ ਦਾ ਮਾਣ ਤਾਣ ਹੋ ਜੂ ਇਹ ਟਰੈਕਟਰ 'ਚੋਂ। ਕੰਡੀਸ਼ਨ ਘੈਂਟ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਪਾਵਰ ਟਰੈਕ ਜੀ, ਡੀਜ਼ਲ ਸੇਵਰ। ਅੱਗੇ ਤੁਹਾਨੂੰ ਦਿਖਾਉਣੇ ਆ ਸਵਰਾਜ ਅੱਠ ਸੌ ਪਚਵੰਜਾ ਪੀ ਵੀ ਉਣਾਹਠ, ਪੰਜਾਬ ਨੰਬਰ, ਸੱਤ ਮਾਡਲ, ਤਿੰਨ ਲੱਖ ਤਰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਹੈ ਜੀ ਸੱਠ ਪੈਂਹਠ ਪੈਸੇ ਦੇ ਕਰੀਬ। ਰੰਗ ਪੇਂਟ ਦਾ ਸਾਫ ਆ ਟਰੈਕਟਰ, ਤੁਹਾਡੇ ਸਾਹਮਣੇ ਆ ਕੰਡੀਸ਼ਨ।
ਤੇ ਟੇਪ ਟੂਬ ਲੱਗੀ ਹੋਈ ਹੈ ਮਰਾਟਾਂ ਤੇ, ਸਿੰਗਲ ਪੰਪ ਆ ਗਿਆ ਜੀ। ਅੱਗੇ ਆ ਗਿਆ ਅਰਜਨ ਪੰਜ ਸੌ ਪਚਵੰਜਾ ਡੀ I Arjan ਬੈਲੀ, ਬਾਰਾਂ ਮਾਡਲ, ਤਿੰਨ ਲੱਖ ਤਿਰਾਸੀ ਹਜ਼ਾਰ ਰੁਪਏ ਡਿਮਾਂਡ ਆ। ਟਾਇਰ ਦੇਖ ਸਕਦੇ ਹੋ ਬਾਈ ਜੀ ਤੁਸੀਂ, ਅੱਸੀ ਪਚਾਸੀ ਪੈਸੇ ਦੇ ਕਰੀਬ ਟਾਇਰਾਂ ਦੀ ਕੰਡੀਸ਼ਨ ਆ। ਚੌਦਾਂ ਨੌ ਅਠਾਈ ਦੇ ਬੈਕ ਵਾਲੇ ਟਾਇਰ ਆ, ਫਰੰਟ ਵਾਲੇ ਅਪੋਲੋ ਦੇ ਆ ਜੀ। ਪਾਵਰ ਸਟੀਅਰਿੰਗ 'ਚ ਆ ਗਿਆ ਤੇ ਇਹ ਸੈਂਟਰ ਗੇਅਰ 'ਚ ਆ ਗਿਆ ਬਾਈ ਜੀ, ਜ਼ਿਆਦਾਤਰ ਸਾਈਡ ਗੇਅਰ 'ਚ ਹੁੰਦੇ ਅਰਜਨ। ਤੇ ਅੱਗੇ ਆ ਗਿਆ ਸੋਨਾਲਿਕਾ ਡੀ I ਸੱਤ ਸੌ ਪੰਜਾਹ, ਪੰਜ ਮਾਡਲ ਆ, ਦੋ ਲੱਖ ਸਤਾਹਠ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ ਟਰੈਕਟਰ ਦੀ। ਰੰਗ ਪੇਂਟ ਦਾ ਪੂਰਾ ਵਧੀਆ, ਸਾਈਡ ਗੇਅਰ 'ਚ ਆ ਟਰੈਕਟਰ, ਚੌਦਾਂ ਨੌ ਅਠਾਈ ਦੇ ਬੈਕ ਵਾਲੇ ਟਾਇਰ ਆ ਗੁੱਡੀਅਰ ਦੇ, ਫਰੰਟ ਵਾਲੇ ਟਾਇਰ ਹੈਗੇ ਆ ਬੀ ਕੇ ਟੀ ਦੇ, ਠੀਕ ਹੈ ਜੀ। ਤੇ ਪੰਜ ਮਾਡਲ, ਦੋ ਲੱਖ ਸਤਾਹਠ ਹਜ਼ਾਰ ਡਿਮਾਂਡ ਆ। ਅੱਗੇ ਆ ਗਿਆ ਸਵਰਾਜ ਅੱਠ ਪਚਵੰਜਾ, two star, single pump, centre gear, tyre ਹੈਗੇ ਆ ਜੀ ਬੀ ਕੇ ਟੀ ਦੇ, ਕਮਾਂਡਰ ਦੇ ਮਹਿੰਗੇ ਵਾਲੇ ਫਰੰਟ ਵਾਲੇ, ਬੈਕ ਵਾਲੇ ਅਪੋਲੋ ਦੇ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਚੌਦਾਂ ਨੌ ਅਠਾਈ ਦੇ ਬੈਕ ਵਾਲੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਹੈ ਜੀ ਸੱਠ ਪੈਂਹਠ ਪੈਸੇ, ਫਰੰਟ ਵਾਲੇ ਟਾਇਰ ਪਏ ਜੀ ਪਚਾਸੀ ਨੱਬੇ ਪੈਸੇ ਦੇ ਕਰੀਬ। ਰੰਗ ਪੇਂਟ ਓਰੀਜਨਲ ਆ। ਪੰਜ ਮਾਡਲ, ਤਿੰਨ ਲੱਖ ਤੇਰਾਂ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਅੱਗੇ ਸਵਰਾਜ ਅੱਠ ਪਚਵੰਜਾ, ਟੂ ਸਟਾਰ, ਸਿੰਗਲ ਪੰਪ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਚੌਦਾਂ ਨੌ ਅਠਾਈ ਦੇ ਬੈਕ ਵਾਲੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਪਈ ਆ ਬਾਈ ਜੀ ਪੈਂਹਠ ਸੱਤਰ ਪੈਸੇ ਦੇ ਕਰੀਬ। ਟਰੈਕਟਰ ਪੂਰਾ ਘੈਂਟ ਕੰਡੀਸ਼ਨ ਦਾ, ਰੰਗ ਪੇਂਟ ਤੋਂ। ਸੱਤ ਮਾਡਲ ਆ, ਤਿੰਨ ਲੱਖ ਸਤਾਈ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੈ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਅੱਗੇ ਹੌਲੈਂਡ ਪਲੱਸ ਵਾਲਾ ਆ ਗਿਆ ਛੱਤੀ ਤੀਹ, ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਸਾਈਡ ਗੇਅਰ 'ਚ ਆ ਗਿਆ ਜੀ। ਟਾਇਰ ਹੈਗੇ ਆ ਸੋਲਾਂ ਨੌ ਅਠਾਈ ਦੇ, ਠੀਕ ਹੈ ਜੀ। ਅਪੋਲੋ ਦੇ ਟਾਇਰ ਆ ਬਾਈਕ ਵਾਲੇ ਤੇ ਟਰੈਕਟਰ ਦੀ ਕੰਡੀਸ਼ਨ ਪੂਰੀ ਵਧੀਆ, ਡਬਲ ਡਿਸਟ੍ਰੀਬਿਊਟਰ 'ਚ ਆ ਗਿਆ। ਤੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ ਸੱਠ ਪੈਂਹਠ ਪੈਸੇ ਦੇ ਕਰੀਬ ਤੇ ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ। ਅੱਗੇ ਘੁਮਾਣ ਦੇ ਟਰੈਕਟਰ ਆ ਗਏ। ਆ ਗਿਆ ਜੀ ਐਸਰ ਆਸਾ ਕੰਮ ਕਰੇ ਖਾਸਾ, ਵੀਹ ਮਾਡਲ, ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ। ਟਾਇਰ ਬਿਲਕੁਲ ਨਵੇਂ ਪਿਆ, ਟਰੈਕਟਰ ਵੀ ਜਮਾਂ ਨਵਾਂ ਪਿਆ ਜੀ। ਅੱਗੇ ਆ ਗਿਆ ਫਾਰਮ ਟਰੈਕ ਸੱਠ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤਿਹੱਤਰ ਹਜ਼ਾਰ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਫਰੰਟ ਵਾਲੇ ਟਾਇਰ ਪਿਆ ਬਾਈ ਜੀ ਪਚਾਸੀ ਪੈਸੇ ਦੇ ਕਰੀਬ, ਚੌਕੜਾ ਪਚਾਸੀ ਪੈਸੇ ਦੇ ਕਰੀਬ ਪਿਆ। ਪਾਵਰ ਸਟੀਅਰਿੰਗ ਆ, ਚੌਦਾਂ ਮਾਡਲ, ਚਾਰ ਲੱਖ ਤਿਹੱਤਰ ਹਜ਼ਾਰ ਡਿਮਾਂਡ ਆ ਜੀ। ਸਾਈਡ ਗੇਅਰ 'ਚ ਆ ਗਿਆ ਟਰੈਕਟਰ। ਅੱਗੇ ਆ ਗਿਆ ਨਿਊ ਹਾਲੈਂਡ ਆਲ ਰਾਊਂਡਰ ਛੱਤੀ ਸੌ ਟੂ, ਪਾਵਰ ਸਟੀਅਰਿੰਗ ਤੇ ਬੈਕ ਵਾਲੇ ਟਾਇਰ ਪਏ ਆ ਬਿਲਕੁਲ ਨਵੇਂ ਬਾਈ ਜੀ। ਅਪੋਲੋ ਦੇ ਫਰੰਟ ਵਾਲੇ ਟਾਇਰ ਹੈ ਜੀ ਪੈਂਹਠ ਸੱਤਰ ਪੈਸੇ ਦੇ ਕਰੀਬ। ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਟਰੈਕਟਰ ਦੀ। ਹਾਂਜੀ ਦੋਸਤੋ, ਤੁਸੀਂ ਜੇ ਕੋਈ ਟਰੈਕਟਰ ਦੇਖਣਾ ਤਾਂ ਕਮੈਂਟ ਕਰ ਸਕਦੇ ਹੋ ਆਪਾਂ ਨੂੰ, ਨਹੀਂ ਆਪਾਂ ਲਾਈਵ ਕੱਟਣ ਲੱਗਿਆ ਬਾਈ ਜੀ। ਜੇ ਤੁਹਾਨੂੰ ਆਪਣਾ ਲਾਈਵ ਵਧੀਆ ਲੱਗਦਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।
ਜੇ ਤੁਸੀਂ ਕੋਈ ਟਰੈਕਟਰ ਦੇਖਣਾ ਹੋਵੇ ਬਾਈ ਜੀ, ਆਪਾਂ ਨੂੰ ਕਮੈਂਟ ਵੀ ਕਰ ਸਕਦੇ ਹੋ, ਆਪਾਂ ਦਿਖਾ ਦਾਂਗੇ ਤੁਹਾਨੂੰ। ਤੇ ਜਿਹੜੇ ਉਹ ਟਰੈਕਟਰ ਦਿਖਾਏ ਸੀ ਬਾਈ, ਉਹ ਟਰੈਕਟਰ ਆ ਬਾਈ ਦੇ ਆਪਾਂ ਨੰਬਰ ਬੋਲ ਦਿੰਨੇ ਇੱਕ ਵਾਰੀ। ਕਮਾਨ ਬਾਈ ਦਾ ਬਾਈ ਗੱਲ ਕਰੀ ਜਾਂਦਾ ਫੋਨ ਤੇ ਮਾੜੀ ਜੀ। ਇੰਨੇ ਤੁਹਾਨੂੰ ਟਰੈਕਟਰ ਜਿਹੜੇ ਆਹ ਟਰੈਕਟਰ ਹੋਣਗੇ, ਆਹ ਉਹ ਆਈਸ਼ਰ ਤੋਂ ਲੈ ਕੇ ਛੱਤੀ ਸੌ ਟੂ ਹੋ ਗਿਆ, ਇੱਧਰੋਂ ਆਹ ਤਿੰਨ ਚਾਰ ਇਹ ਟਰੈਕਟਰ ਆ ਬਾਈ ਦੇ ਹੋਣਗੇ। ਜੇ ਇਹ ਟਰੈਕਟਰਾਂ ਬਾਰੇ ਕੋਈ ਵੀ ਗੱਲਬਾਤ ਕਰਨੀ ਹੋਈ ਤਾਂ ਤੁਸੀਂ ਬਾਈ ਨੂੰ ਸੰਪਰਕ ਕਰ ਲਿਓ ਤੇ ਸੰਪਰਕ ਨੰਬਰ ਬਾਈ ਬੋਲ ਦੂਗਾ। ਫਿਲਹਾਲ ਬਾਈ ਗੱਲ ਕਰੀ ਜਾਂਦਾ ਫੋਨ ਤੇ। ਜੇ ਬਾਈ ਜੀ ਤੁਹਾਨੂੰ ਲਾਈਵ ਵਧੀਆ ਲੱਗਦਾ ਹੁੰਦਾ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਆਵਾਜ਼ ਬੂਜ ਕਲੀਅਰ ਆਉਂਦੀ ਹੈ ਤਾਂ ਕਮੈਂਟ ਕਰ ਦਿਓ। ਇਹ ਤੇਰਾਂ ਨੰਬਰ ਪਲਾਂਟ ਆ ਬਾਈ ਜੀ ਮੰਡੀ 'ਚ, ਜੇ ਕਿਸੇ ਨੇ ਵੀਰ ਨੇ ਇੱਥੇ ਆਉਣਾ ਹੋਇਆ, ਤੇਰਾਂ ਨੰਬਰ ਪਲਾਂਟ ਆ ਮੰਡੀ 'ਚ। ਠੀਕ ਹੈ ਜੀ, ਹਰ ਬੁੱਧਵਾਰ ਨੂੰ ਲੱਗਦੀ ਆ, ਏਸ਼ੀਆ ਦੀ ਸਾਰਿਆਂ ਨਾਲੋਂ ਵੱਡੀ ਮੰਡੀ ਆ। ਟਰੈਕਟਰ ਬਹੁਤ ਆਏ ਆ ਮੰਡੀ 'ਚ। ਕਮਾਨ ਕਮਾਨ ਨੰਬਰ ਬੋਲੀ ਮਾੜਾ ਜਿਹਾ।
ਨੱਬੇ ਦੋ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਚਾਰ।
ਪੁਰਾਣਾ ਟਰੈਕਟਰ ਕਟਾਉਣਾ, ਲੋਨ ਹੋ ਜਾਊਗਾ?
ਕੱਟਾਂਗੇ।
ਠੀਕ ਆ ਜੀ। ਉਹ ਟਰੈਕਟਰਾਂ 'ਚੋਂ ਕੋਈ ਟਰੈਕਟਰ ਲੈਣਾ ਹੋਇਆ ਬਾਈ ਨੂੰ ਸੰਪਰਕ ਕਰ ਲਿਓ ਤੁਸੀਂ। ਤੇ ਮੰਡੀ 'ਚ ਤੇਰਾਂ ਨੰਬਰ ਆ ਪਲਾਂਟ ਬਾਈਆਂ ਦਾ। ਤੇ ਕੋਈ ਮਰਜ਼ੀ ਟਰੈਕਟਰ ਖਰੀਦਣਾ ਹੋਵੇ, ਇੱਕ ਨੰਬਰ ਕੰਮ ਆ ਬਾਈਆਂ ਦਾ। ਇੰਜਣ ਗੇਅਰ ਦੀ ਤਸੱਲੀ ਕਰਕੇ, ਜਿਵੇਂ ਉਹ ਮਗਰ ਪੂਰੀ ਫੁੱਲ ਟਰਾਈ ਲਈ ਜਾਂਦੇ ਆ ਦੋ ਸੌ ਇਕਤਾਲੀ ਆਸੇ ਦੀ, ਘੁਮਾ ਘੁਮਾ ਚੈੱਕ ਕਰਦੇ ਆ, ਪੂਰਾ ਜ਼ੋਰ ਮਰਵਾਉਂਦੇ ਆ। ਇਹ ਚੈੱਕ ਕਰਕੇ ਆਪਦੀ ਟਰਾਈ ਕਰਕੇ ਲਿਜਾ ਸਕਦੇ ਹੋ। ਕਾਗਜ਼ ਪੱਤਰਾਂ ਦੀ ਬਾਈਆਂ ਦੀ ਜ਼ਿੰਮੇਵਾਰੀ ਹੋਊਗੀ। ਇੱਧਰ ਟਰਾਈਆਂ ਵੱਜੀ ਜਾਂਦੀਆਂ ਟਰੈਕਟਰਾਂ ਦੀਆਂ, ਜਿਨ੍ਹਾਂ ਨੇ ਖਰੀਦਣਾ ਟਰੈਕਟਰ ਇੱਥੇ ਟਰਾਈਆਂ ਵੱਜਦੀਆਂ ਫੁੱਲ, ਪੂਰਾ ਜ਼ੋਰ ਮਰਵਾ ਕੇ ਚੈੱਕ ਕਰਕੇ ਟਰੈਕਟਰ ਲਿਜਾ ਸਕਦੇ ਹੋ। ਤੇ ਕੋਈ ਵੀ ਟਰੈਕਟਰ ਇਹਨਾਂ ਟਰੈਕਟਰਾਂ 'ਚੋਂ ਖਰੀਦਣਾ ਹੋਵੇ, ਉਹ ਬਾਈ ਨੂੰ ਸੰਪਰਕ ਕਰ ਸਕਦੇ ਹੋ। ਸਾਰੇ ਲਾਈਵ 'ਚ ਬਾਈ ਜਿੰਨੇ ਵੀ ਟਰੈਕਟਰ ਦਿਖਾਏ ਆ, ਸਾਰਿਆਂ ਦੇ ਆਪਾਂ ਤੁਹਾਨੂੰ ਕੰਟੈਕਟ ਨੰਬਰ ਵੀ ਦਿੱਤੇ ਆ। ਅਲੱਗ-ਅਲੱਗ ਟਰੈਕਟਰਾਂ ਦੇ ਅਲੱਗ-ਅਲੱਗ ਕੰਟੈਕਟ ਨੰਬਰ ਹੋਣਗੇ। ਤੁਸੀਂ ਲਾਈਵ ਪਹਿਲ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਪਹਿਲਾਂ ਟਰੈਕਟਰ ਦਿਖਾਏ ਸੀ, ਉਹਨਾਂ ਦਾ ਮਾਲਕ ਕੋਈ ਹੋਰ ਆ, ਉਹਨਾਂ ਦਾ ਕੰਟੈਕਟ ਨੰਬਰ ਹੋਰ ਆ, ਉਹ ਵਿੱਚ ਬੋਲਿਆ ਹੋਇਆ ਲਾਈਵ ਦੇ ਆਪਾਂ ਤੁਹਾਨੂੰ। ਤੇ ਲਾਈਵ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਧੰਨਵਾਦ।